ਪੰਥ ਖਾਲਸੇ ਅੱਗੇ ਸੀਸ ਝੁਕਾਵਾਂ ਮੈਂ ਜੀ ਦਾਤਾ, ਪੰਥ ਖਾਲਸੇ ਅੱਗੇ ਸੀਸ ਝੁਕਾਵਾਂ ਮੈਂ।
ਸਭ ਤੋਂ ਅੱਗੇ ਵੱਧ ਕੇ ਸੇਵਾ ਕਰਦਾ ਹੈ, ਔਖੇ ਵੇਲੇ ਦੁਖੀਆਂ ਦੀ ਬਾਂਹ ਫੜਦਾ ਹੈ। ਜੀ ਦਾਤਾ, ਔਖੇ ਵੇਲੇ ਦੁਖੀਆਂ ਦੀ ਬਾਂਹ ਫੜਦਾ ਹੈ।
ਦਾਤਾ ਤੇਰੇ ਦਰ ਦੀਆਂ ਸਿਫਤਾਂ ਗਾਵਾਂ ਮੈਂ, ਪੰਥ ਖਾਲਸੇ ਅੱਗੇ ਸੀਸ ਝੁਕਾਵਾਂ ਮੈਂ ਜੀ ਦਾਤਾ, ਪੰਥ ਖਾਲਸੇ ਅੱਗੇ ਸੀਸ ਝੁਕਾਵਾਂ ਮੈਂ।
ਜਦ ਵੀ ਦੁਨੀਆ ਤੇ ਕੋਈ ਆਫਤ ਆ ਜਾਵੇ, ਭਾਈ ਕਨ੍ਹਈਆ ਆ ਕੇ ਪਿਆਸ ਬੁਝਾ ਜਾਵੇ। ਜੀ ਦਾਤਾ, ਭਾਈ ਕਨ੍ਹਈਆ ਆ ਕੇ ਪਿਆਸ ਬੁਝਾ ਜਾਵੇ।
ਵੈਰੀ ਨੂੰ ਵੀ ਕਹਿੰਦਾ ਗਲ ਨਾਲ ਲਾਵਾਂ ਮੈਂ, ਪੰਥ ਖਾਲਸੇ ਅੱਗੇ ਸੀਸ ਝੁਕਾਵਾਂ ਮੈਂ ਜੀ ਦਾਤਾ, ਪੰਥ ਖਾਲਸੇ ਅੱਗੇ ਸੀਸ ਝੁਕਾਵਾਂ ਮੈਂ।
ਕੋਈ ਮਿਸਾਲ ਨਾ ਮਿਲਦੀ ਐ ਹਰਮੰਦਰ ਦੀ, ਕੋਈ ਤੋਟ ਨਾ ਆਵੇ ਉਥੇ ਲੰਗਰ ਦੀ। ਜੀ ਦਾਤਾ, ਕੋਈ ਤੋਟ ਨਾ ਆਵੇ ਉਥੇ ਲੰਗਰ ਦੀ।
ਜਦ ਵੀ ਉੱਥੇ ਜਾਵਾਂ ਝੋਲੀ ਭਰ ਕੇ ਆਵਾਂ ਮੈਂ, ਪੰਥ ਖਾਲਸੇ ਅੱਗੇ ਸੀਸ ਝੁਕਾਵਾਂ ਮੈਂ ਜੀ ਦਾਤਾ, ਪੰਥ ਖਾਲਸੇ ਅੱਗੇ ਸੀਸ ਝੁਕਾਵਾਂ ਮੈਂ।
ਚੱਕਰ ਦੁਮਾਲੇ ਸੋਂਦੇ ਸੀਸ ਨਿਹੰਗਾਂ ਦੇ, ਤੇਰੇ ਸਿੰਘ ਜੁਝਾਰੂ ਪੂਰੇ ਜੰਗਾਂ ਦੇ। ਜੀ ਦਾਤਾ, ਤੇਰੇ ਸਿੰਘ ਜੁਝਾਰੂ ਪੂਰੇ ਜੰਗਾਂ ਦੇ।
ਲੰਘਣ ਜਿੰਨਾ ਥਾਂ ਚੁੰਮਾ ਰਾਵਾਂ ਮੈਂ, ਪੰਥ ਖਾਲਸੇ ਅੱਗੇ ਸੀਸ ਝੁਕਾਵਾਂ ਮੈਂ ਜੀ ਦਾਤਾ, ਪੰਥ ਖਾਲਸੇ ਅੱਗੇ ਸੀਸ ਝੁਕਾਵਾਂ ਮੈਂ।
ਜਦ ਕੋਈ ਮਜਲੂਮ ਨਿਮਾਣਾ ਆਉਂਦਾ ਐ, ਭੇਦ ਭਾਵ ਨਾ ਕਰਦਾ ਗਲ ਨਾਲ ਲਾਉਂਦਾ ਐ। ਜੀ ਦਾਤਾ, ਭੇਦ ਭਾਵ ਨਾ ਕਰਦਾ ਗਲ ਨਾਲ ਲਾਉਂਦਾ ਐ।
ਜਣੇ ਸੂਰਮੇ ਜਿੰਨਾ ਪੂਜਾ ਮਾਵਾਂ ਮੈਂ, ਪੰਥ ਖਾਲਸੇ ਅੱਗੇ ਸੀਸ ਝੁਕਾਵਾਂ ਮੈਂ ਜੀ ਦਾਤਾ, ਪੰਥ ਖਾਲਸੇ ਅੱਗੇ ਸੀਸ ਝੁਕਾਵਾਂ ਮੈਂ।
ਮੂੰਹੋਂ ਕਰਦੇ ਗੱਲ ਕਦੇ ਨਾ ਕੱਚੀ ਐ, ਲੱਥੇ ਸਿਰ ਤੋਂ ਅਣਖ ਜਿਉਂਦੇ ਰੱਖੀ ਐ। ਜੀ ਦਾਤਾ, ਲੱਥੇ ਸਿਰ ਤੋਂ ਅਣਖ ਜਿਉਂਦੀ ਰੱਖੀ ਐ।
ਰਣ ਤੱਤੇ ਵਿੱਚ ਜੂਝ ਸ਼ਹੀਦੀ ਪਾਵਾਂ ਮੈਂ, ਪੰਥ ਖਾਲਸੇ ਅੱਗੇ ਸੀਸ ਝੁਕਾਵਾਂ ਮੈਂ ਜੀ ਦਾਤਾ, ਪੰਥ ਖਾਲਸੇ ਅੱਗੇ ਸੀਸ ਝੁਕਾਵਾਂ ਮੈਂ।
ਰੰਗੜ ਵਰਗੇ ਕੀਤੇ ਲੀਰੋਂ ਲੀਰਾਂ ਨੇ, ਸੁੱਖਾ ਸਿੰਘ ਮਹਿਤਾਬ ਸਿੰਘ ਜਿਹੇ ਵੀਰਾਂ ਨੇ। ਜੀ ਦਾਤਾ, ਸੁੱਖਾ ਸਿੰਘ ਮਹਿਤਾਬ ਸਿੰਘ ਜਿਹੇ ਵੀਰਾਂ ਨੇ।
ਪੰਛੀ ਸੂਰਮੇ ਤੋਂ ਸਦਕੇ ਜਾਵਾਂ ਮੈਂ, ਪੰਥ ਖਾਲਸੇ ਅੱਗੇ ਸੀਸ ਝੁਕਾਵਾਂ ਮੈਂ। ਜੀ ਦਾਤਾ, ਪੰਥ ਖਾਲਸੇ ਅੱਗੇ ਸੀਸ ਝੁਕਾਵਾਂ ਮੈਂ।
ਮੋਸ਼ੀ ਪਾਏ ਭਾਵੇਂ ਤਿੱਖੇ ਆਰੇ ਨੇ, ਸੀ ਨਾ ਕੀਤੀ ਤੇਰੇ ਸਿੱਖ ਪਿਆਰੇ ਨੇ। ਜੀ ਦਾਤਾ, ਸੀ ਨਾ ਕੀਤੀ ਤੇਰੇ ਸਿੱਖ ਪਿਆਰੇ ਨੇ।
ਮਤੀ ਦਾਸ ਦੇ ਵਾਂਗੂ ਨਾਮ ਧਿਆਵਾਂ ਮੈਂ, ਪੰਥ ਖਾਲਸੇ ਅੱਗੇ ਸੀਸ ਝੁਕਾਵਾਂ ਮੈਂ। ਜੀ ਦਾਤਾ, ਪੰਥ ਖਾਲਸੇ ਅੱਗੇ ਸੀਸ ਝੁਕਾਵਾਂ ਮੈਂ।
ਮੌਤ ਵੇਖ ਕੇ ਸਾਵੇਂ ਨਾ ਘਬਰਾਏ ਨੇ, ਖੜ ਕੇ ਨੀਹਾਂ ਵਿੱਚ ਜੈਕਾਰੇ ਲਾਏ ਨੇ। ਜੀ ਦਾਤਾ, ਖੜ ਕੇ ਨੀਹਾਂ ਵਿੱਚ ਜੈਕਾਰੇ ਲਾਏ ਨੇ।
ਇਸੇ ਮਾਰਗ ਉੱਤੇ ਚੱਲਣਾ ਚਾਹਾਂ ਮੈਂ, ਪੰਥ ਖਾਲਸੇ ਅੱਗੇ ਸੀਸ ਝੁਕਾਵਾਂ ਮੈਂ। ਜੀ ਦਾਤਾ, ਪੰਥ ਖਾਲਸੇ ਅੱਗੇ ਸੀਸ ਝੁਕਾਵਾਂ ਮੈਂ।
ਤਾਰੂ ਸਿੰਘ ਦਾ ਜ਼ਾਲਮ ਖੋਪਰ ਲਾਇਆ ਸੀ, ਜੁੱਤੀ ਅੱਗੇ ਲਾ ਕੇ ਨਰਕ ਘਲਾਇਆ ਸੀ। ਜੀ ਦਾਤਾ, ਜੁੱਤੀ ਅੱਗੇ ਲਾ ਕੇ ਨਰਕ ਘਲਾਇਆ ਸੀ।
ਸੂਰਮਿਆਂ ਦੀ ਵਾਰਾਂ ਲਿਖ ਕੇ ਗਾਵਾਂ ਮੈਂ, ਪੰਥ ਖਾਲਸੇ ਅੱਗੇ ਸੀਸ ਝੁਕਾਵਾਂ ਮੈਂ। ਜੀ ਦਾਤਾ, ਪੰਥ ਖਾਲਸੇ ਅੱਗੇ ਸੀਸ ਝੁਕਾਵਾਂ ਮੈਂ।
ਤੰਬੂ ਕੇ ਸੁਖਦੇਵ ਸਿਆਂ ਤੂੰ ਲਿਖਦਾ ਰਹਿ, ਚੰਗੇ ਵਿਦਵਾਨਾਂ ਤੋਂ ਗੱਲਾਂ ਸਿੱਖਦਾ ਰਹਿ। ਜੀ ਦਾਤਾ, ਚੰਗੇ ਵਿਦਵਾਨਾਂ ਤੋਂ ਗੱਲਾਂ ਸਿੱਖਦਾ ਰਹਿ।
ਜੋਗੀ ਵਾਂਗੂ ਸੋਹਣੀ ਕਲਮ ਚਲਾਵਾਂ ਮੈਂ, ਪੰਥ ਖਾਲਸੇ ਅੱਗੇ ਸੀਸ ਝੁਕਾਵਾਂ ਮੈਂ। ਜੀ ਦਾਤਾ, ਪੰਥ ਖਾਲਸੇ ਅੱਗੇ ਸੀਸ ਝੁਕਾਵਾਂ ਮੈਂ।
ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਹਾਜ਼ਰੀ ਭਰ ਰਹੀਆਂ ਸਮੂਹ ਸੰਗਤਾਂ ਸ਼ਹੀਦ ਬਾਬਾ ਸੁੱਖਾ ਸਿੰਘ ਸਾਹਿਬ ਜੀ ਦਾ ਜਨਮ ਦਿਹਾੜਾ ਮਨਾ ਰਹੇ ਹੋ। ਆਓ ਸ਼ਹੀਦ ਬਾਬਾ ਤਾਰਾ ਸਿੰਘ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਦੇ ਕਵੀਸ਼ਰ ਜਥੇ ਦੀ ਫਤਿਹ ਨਾਲ ਸਾਂਝ ਪ੍ਰਵਾਨ ਕਰਿਓ। ਸਾਰੀ ਸੰਗਤ ਗੱਜ ਵੱਜ ਕੇ ਆਖੀਏ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸ਼ਹੀਦ ਬਾਬਾ ਸੁੱਖਾ ਸਿੰਘ ਸਾਹਿਬ ਜੀ ਦੇ ਪ੍ਰਸੰਗ ਦੇ ਵਿੱਚੋਂ ਦੋ ਕੁ ਕਵਿਤਾ ਹੋਰ ਆਪ ਸੰਗਤਾਂ ਨੂੰ ਇਹਨਾਂ ਬੱਚਿਆਂ ਨੇ ਸਰਵਣ ਕਰਵਾਉਣੀਆਂ ਹਨ। ਉਸ ਤੋਂ ਬਾਅਦ ਗਿਆਨੀ ਦਿਲਬਾਗ ਸਿੰਘ ਜੀ ਬਲੇਰ ਉਹ ਆਪ ਜੀ ਦੇ ਸਨਮੁਖ ਗੁਰੂ ਕੀ ਕਥਾ ਵਿਚਾਰ ਜਿਹੜੀ ਉਹ ਸਰਵਣ ਕਰਾਉਣਗੇ। ਸ਼ਹੀਦ ਬਾਬਾ ਸੁੱਖਾ ਸਿੰਘ ਸਾਹਿਬ ਜੀ ਜਦੋਂ ਬੁੱਢਾ ਜੌੜ ਦੀ ਧਰਤੀ ਤੇ ਸੇਵਾਵਾਂ ਨਿਭਾ ਰਹੇ ਸਨ, ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਬਾਬਾ ਬਲਾਕਾ ਸਿੰਘ ਸਾਹਿਬ ਜਦੋਂ ਸੁਨੇਹਾ ਲੈ ਕੇ ਪੁੱਜੇ ਨੇ, ਜਾ ਕੇ ਜਦੋਂ ਉਹਨਾਂ ਦੱਸਿਆ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਦਾ ਹਾਲ, ਜੋ ਮੱਸੇ ਰੰਗੜ ਨੇ ਕੀ ਹਾਲ ਕੀਤਾ ਹੈ, ਜਦੋਂ ਭਾਈ ਬਲਾਕਾ ਸਿੰਘ ਨੇ ਜਾ ਕੇ ਦੱਸਿਆ, ਬਾਬਾ ਜਥੇਦਾਰ ਬਾਬਾ ਬੁੱਢਾ ਸਿੰਘ ਸਾਹਿਬ ਉਹਨਾਂ ਨੇ ਸਜੇ ਹੋਏ ਦੀਵਾਨ ਦੇ ਵਿੱਚ ਇੱਕ ਜੋਸ਼ ਭਰੀ ਤਕਰੀਰ ਕੀਤੀ ਹੈ। ਖਾਲਸੇ ਨੂੰ ਕਹਿਣ ਲੱਗੇ ਨੇ ਕਿ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਤੋਂ ਇਹ ਸੁਨੇਹਾ ਲੈ ਕੇ ਸਿੰਘ ਆਇਆ ਹੈ, ਮੱਸਾ ਰੰਗੜ ਉੱਥੇ ਬੇਅਦਬੀ ਕਰ ਰਿਹਾ ਹੈ, ਉਸ ਦੁਸ਼ਟ ਦਾ ਸੋਧਾ ਲਾਉਣ ਵਾਸਤੇ ਕੌਣ ਸਿੰਘ ਜਾਵੇਗਾ? ਉਸ ਵੇਲੇ ਸ਼ਹੀਦ ਬਾਬਾ ਸੁੱਖਾ ਸਿੰਘ ਸਾਹਿਬ, ਬਾਬਾ ਮਹਿਤਾਬ ਸਿੰਘ ਸਾਹਿਬ ਮੀਰਾਂ ਕੋਟੀਆ, ਇਹਨਾਂ ਨੇ ਜਥੇਦਾਰ ਦੇ ਸਾਹਮਣੇ ਜਿਸ ਤਰ੍ਹਾਂ ਆਖਿਆ ਕਿ ਜੋ ਸਿੱਖ ਕੌਮ ਦਾ ਦੋਸ਼ੀ ਹੈ, ਜਿਸ ਨੇ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਦੀ ਬੇਹੁਰਮਤੀ ਕੀਤੀ ਹੈ, ਉਸ ਨੂੰ ਅਸੀਂ ਮਾਰ ਮੁਕਾਉਣਾ ਹੈ। ਆਓ ਇਹਨਾਂ ਬੱਚਿਆਂ ਪਾਸੋਂ ਇੱਕ ਕਵਿਤਾ ਸਰਵਣ ਕਰੀਏ, ਦੋਸ਼ੀ ਸਿੱਖ ਕੌਮ ਦਾ ਅਸੀਂ ਮਾਰ ਮੁਕਾਉਣਾ।
ਬੋਲੇ ਦੋਵੇਂ ਸੂਰਮੇ ਉੱਠ ਸਭਾ 'ਚ ਖੜ ਕੇ, ਸਾਨੂੰ ਦੇਵੋ ਆਗਿਆ ਅਸੀਂ ਜਾਈਏ ਚੜ ਕੇ।
ਕਰਮ ਨੂੰ ਚਾਹੀਦਾ ਨਹੀਂ ਸਮਾਂ ਲੰਘਾਉਣਾ, ਦੋਸ਼ੀ ਸਿੱਖ ਕੌਮ ਦਾ ਅਸੀਂ ਮਾਰ ਮੁਕਾਉਣਾ, ਦੋਸ਼ੀ ਸਿੱਖ ਕੌਮ ਦਾ ਅਸੀਂ ਮਾਰ ਮੁਕਾਉਣਾ।
ਬੋਲੇ ਦੋਵੇਂ ਸੂਰਮੇ ਉੱਠ ਸਭਾ 'ਚ ਖੜ ਕੇ, ਸਾਨੂੰ ਦੇਵੋ ਆਗਿਆ ਅਸੀਂ ਜਾਈਏ ਚੜ ਕੇ।
ਕਰਮ ਨੂੰ ਚਾਹੀਦਾ ਨਹੀਂ ਸਮਾਂ ਲੰਘਾਉਣਾ, ਦੋਸ਼ੀ ਸਿੱਖ ਕੌਮ ਦਾ ਅਸੀਂ ਮਾਰ ਮੁਕਾਉਣਾ, ਦੋਸ਼ੀ ਸਿੱਖ ਕੌਮ ਦਾ ਅਸੀਂ ਮਾਰ ਮੁਕਾਉਣਾ।
ਪੰਗੂ ਮੀਰਾ ਕੋਟ ਤੇ ਕੰਬੋ ਕੇ ਮਾੜੇ, ਉੱਠੇ ਦੋਵੇਂ ਸੂਰਮੇ ਕਰਕੇ ਹੁਸ਼ਿਆਰੇ।
ਹੁਕਮ ਅਸੀਂ ਜਥੇਦਾਰ ਦਾ ਹੈ ਤੋੜ ਚੜਾਉਣਾ, ਦੋਸ਼ੀ ਸਿੱਖ ਕੌਮ ਦਾ ਅਸੀਂ ਮਾਰ ਮੁਕਾਉਣਾ, ਦੋਸ਼ੀ ਸਿੱਖ ਕੌਮ ਦਾ ਅਸੀਂ ਮਾਰ ਮੁਕਾਉਣਾ।
ਜਿਉਂਦਾ ਪੰਥ ਖਾਲਸਾ ਹਾਲੇ ਨਹੀਂ ਮਰਿਆ, ਕਾਰਾ ਪਾਪੀ ਮੱਸੇ ਦਾ ਜਾਂਦਾ ਨਹੀਂ ਜਰਿਆ।
ਫਿਰ ਨਾ ਜਾਗੂ ਕਦੇ ਵੀ ਉਹ ਨੀਂਦ ਸਵਾਉਣਾ, ਦੋਸ਼ੀ ਸਿੱਖ ਕੌਮ ਦਾ ਅਸੀਂ ਮਾਰ ਮੁਕਾਉਣਾ, ਦੋਸ਼ੀ ਸਿੱਖ ਕੌਮ ਦਾ ਅਸੀਂ ਮਾਰ ਮੁਕਾਉਣਾ।
ਜਿਹੜਾ ਸਮਝ ਕੇ ਬੈਠ ਗਿਆ ਸਾਡੇ ਵਿੱਚ ਕਮੀਆਂ, ਪਲ ਵਿੱਚ ਖੁਸ਼ੀਆਂ ਬਦਲ ਕੇ ਕਰ ਦਈਏ ਗਮੀਆਂ।
ਤੇਰਾ ਤੁਰ ਪੈ ਵੈਰ ਨਹੀਂ ਪਿੱਛੇ ਪਰਤਾਉਣਾ, ਦੋਸ਼ੀ ਸਿੱਖ ਕੌਮ ਦਾ ਅਸੀਂ ਮਾਰ ਮੁਕਾਉਣਾ, ਦੋਸ਼ੀ ਸਿੱਖ ਕੌਮ ਦਾ ਅਸੀਂ ਮਾਰ ਮੁਕਾਉਣਾ।
ਹੁਕਮ ਗੁਰੂ ਦਸ਼ਮੇਸ਼ ਦਾ ਵਾਦਾ ਨਹੀਂ ਕਰਨਾ, ਦੁਸ਼ਮਣ ਚੜ ਕੇ ਆਏ ਦਾ ਵਾਦਾ ਨਹੀਂ ਜਰਨਾ।
ਕੀਤਾ ਗੁਰੂ ਪਿਤਾ ਦਾ ਹੈ ਬਚਨ ਪਗਾਉਣਾ, ਦੋਸ਼ੀ ਸਿੱਖ ਕੌਮ ਦਾ ਅਸੀਂ ਮਾਰ ਮੁਕਾਉਣਾ, ਦੋਸ਼ੀ ਸਿੱਖ ਕੌਮ ਦਾ ਅਸੀਂ ਮਾਰ ਮੁਕਾਉਣਾ।
ਕੇ ਬੈਠਾ ਚੌਧਰੀ ਕਰੇ ਮਾਲੀਆਂ ਇਕੱਠਾ, ਧਾਰ ਮਾਮਲਾ ਪੋਚੀਏ ਮੱਸੇ ਦਾ ਫੱਟਾ।
ਰਤ ਪਿਆਸੀ ਏਗ ਦੀ ਹੈ ਧਾਰ ਲਗਾਉਣਾ, ਦੋਸ਼ੀ ਸਿੱਖ ਕੌਮ ਦਾ ਅਸੀਂ ਮਾਰ ਮੁਕਾਉਣਾ, ਦੋਸ਼ੀ ਸਿੱਖ ਕੌਮ ਦਾ ਅਸੀਂ ਮਾਰ ਮੁਕਾਉਣਾ।
ਦੋ ਦਿਨਾਂ ਦੀ ਖੇਡ ਹੈ ਤੂੰ ਮਾਣ ਲੈ ਮੌਜਾਂ, ਤੈਨੂੰ ਮਜ਼ਾ ਚਖਾਉਣ ਲਈ ਆ ਗਈਆਂ ਫੌਜਾਂ।
ਜਿੱਥੋਂ ਮੁੜਿਆ ਕੋਈ ਨਹੀਂ ਉਸ ਦੇਸ਼ ਕਲਾਉਣਾ, ਦੋਸ਼ੀ ਸਿੱਖ ਕੌਮ ਦਾ ਅਸੀਂ ਮਾਰ ਮੁਕਾਉਣਾ, ਦੋਸ਼ੀ ਸਿੱਖ ਕੌਮ ਦਾ ਅਸੀਂ ਮਾਰ ਮੁਕਾਉਣਾ।
ਲੇਖੇ ਲਾਈਏ ਪੰਥ ਦੇ ਆਪਣੀ ਜਿੰਦਗਾਨੀ, ਕਰਕੇ ਜਾਈਏ ਜੱਗ ਤੋਂ ਐਸੀ ਕੁਰਬਾਨੀ।
ਕੰਬੋਕੇ ਸੁਖਦੇਵ ਨੇ ਛੰਦ ਲਿਖ ਕੇ ਗਾਉਣਾ, ਦੋਸ਼ੀ ਸਿੱਖ ਕੌਮ ਦਾ ਅਸੀਂ ਮਾਰ ਮੁਕਾਉਣਾ,
ਦੋਸ਼ੀ ਸਿੱਖ ਕੌਮ ਦਾ ਅਸੀਂ ਮਾਰ ਮੁਕਾਉਣਾ।
ਬਾਬਾ ਸੁੱਖਾ ਸਿੰਘ ਜੀ ਤੇ ਬਾਬਾ ਮਹਿਤਾਬ ਸਿੰਘ ਜੀ ਹੁਕਮ ਪਾ ਕੇ ਜਥੇਦਾਰ ਬਾਬਾ ਬੁੱਢਾ ਸਿੰਘ ਦਾ ਜਦੋਂ ਬੀਕਾਨੇਰ ਦੀ ਧਰਤੀ ਤੋਂ ਤੁਰੇ ਨੇ, ਮੰਜ਼ਲਾਂ ਮਾਰਦੇ ਹੋਏ ਕੁਝ ਦਿਨਾਂ ਦਾ ਸਮਾਂ ਤੈਅ ਕਰਕੇ ਪਹੁੰਚੇ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ। ਉੱਥੇ ਮੱਸੇ ਦੇ ਕਰਿੰਦਿਆਂ ਵੱਲੋਂ ਪਹਿਰੇ ਲੱਗੇ ਹੋਏ ਸੀ। ਬਾਬਾ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਨੇ ਨੰਬਰਦਾਰਾਂ ਦਾ ਭੇਸ ਬਣਾਇਆ। ਸਾਧ ਸੰਗਤ ਜੀ, ਇਤਿਹਾਸ ਤੁਸੀਂ ਬਹੁਤ ਵਾਰ ਸਰਵਣ ਕੀਤਾ ਹੈ। ਕਵਿਤਾ ਲਵਾਉਣ ਵਾਸਤੇ ਕੁਝ ਪਹਿਲੋਂ ਕਵਿਤਾ ਦਾ ਪ੍ਰਚਾਰ ਜਿਹੜਾ ਨਾ, ਉਹਦੇ ਕਰਕੇ ਮੈਂ ਥੋੜਾ ਆਪ ਸੰਗਤਾਂ ਦੇ ਨਾਲ ਇਹ ਵਿਚਾਰ ਸਾਂਝੇ ਕਰ ਰਿਹਾ ਹਾਂ। ਜਦੋਂ ਬਾਬਾ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਨੰਬਰਦਾਰਾਂ ਦਾ ਭੇਸ ਬਣਾ ਕੇ ਹੱਥ ਵਿੱਚ ਲੈ ਕੇ ਠੀਕਰੀਆਂ ਵਾਲੀਆਂ ਥੈਲੀਆਂ ਤੇ ਪਹੁੰਚੇ ਨੇ ਦਰਬਾਰ ਸਾਹਿਬ, ਮੱਸੇ ਰੰਗੜ ਦੇ ਪਲੰਘ ਦੇ ਹੇਠਾਂ ਸੁੱਟੀ ਹੈ ਉਹ ਥੈਲੀ। ਜਦੋਂ ਲੱਗਾ ਹੈ ਗਿਣਨ, ਲੱਗਾ ਹੈ ਹੱਥ ਪਾਉਣ, ਬਾਬਾ ਮਹਿਤਾਬ ਸਿੰਘ ਨੇ ਕੱਢ ਕੇ ਤੇਗ ਉਸ ਦਾ ਸਿਰ ਝਟਕਾ ਦਿੱਤਾ। ਉਸ ਵੇਲੇ ਦੀ ਵਾਰਤਾ ਜਿਹੜੀ ਉਹ ਇਸ ਕਵਿਤਾ ਦੇ ਰਾਹੀਂ ਆਪ ਜੀ ਸਰਵਣ ਕਰੋ। ਚਿੱਟੇ ਦਿਨ ਮੱਸਾ ਝਟਕਾਇਆ।
ਸਭ ਪੰਧ ਮੁਕਾ ਕੇ ਤੇ ਪਹੁੰਚੇ ਅੰਮ੍ਰਿਤਸਰ ਸੂਰੇ, ਜੋ ਬੋਲ ਜ਼ਬਾਨੋਂ ਕਹਿ ਲੱਗੇ ਕਰਨ ਸੂਰਮੇ ਪੂਰੇ।
ਆਸਾਵੇਂ ਬੰਦੀ ਦੇ ਸਿੰਘਾਂ ਹੱਥ ਤੇਗ ਨੂੰ ਪਾਇਆ, ਦੋ ਅਣਖੀ ਸੂਰਮੇ ਚਿੱਟੇ ਦਿਨ ਮੱਸਾ ਝਟਕਾਇਆ।
ਸਭ ਪੰਧ ਮੁਕਾ ਕੇ ਤੇ ਪਹੁੰਚੇ ਅੰਮ੍ਰਿਤਸਰ ਸੂਰੇ, ਜੋ ਬੋਲ ਜ਼ੁਬਾਨੋਂ ਕਹਿ ਲੱਗੇ ਕਰਨ ਸੂਰਮੇ ਪੂਰੇ।
ਆਸਾਵੇਂ ਪਾਪੀ ਦੇ ਸਿੰਘਾਂ ਹੱਥ ਤੇਗ ਨੂੰ ਪਾਇਆ, ਦੋ ਅਣਖੀ ਸੂਰਮਿਆਂ ਚਿੱਟੇ ਦਿਨ ਮੱਸਾ ਝਟਕਾਇਆ।
ਆ ਨੰਬਰਦਾਰਾਂ ਨੇ ਥੈਲੇ ਜਾ ਧਰਤੀ ਤੇ ਰੱਖੇ, ਜਦ ਵੇਖਿਆ ਮੀਏ ਨੂੰ ਨੇਤਰ ਵਾਂਗ ਮਿਸਾਲਾਂ ਪੱਖੇ।
ਉਹ ਘੇਰੇ ਚ ਫੇਰਿਓ ਲਿਆ ਜਿਵੇਂ ਭੌਰ ਫੁੱਲ ਵਿੱਚ ਆਇਆ, ਦੋ ਅਣਖੀ ਸੂਰਮਿਆਂ ਚਿੱਟੇ ਦਿਨ ਮੱਸਾ ਝਟਕਾਇਆ।
ਹੱਥ ਜੁੜੇ ਵੇਸਵਾ ਦੇ ਜਿਹੜੀ ਬੰਨ ਘੁੰਗਰੂ ਨੱਚੇ, ਅੱਲਾ ਨੂੰ ਯਾਦ ਕਰੇ ਉਥੇ ਕੋਈ ਅੱਲਾ ਨਾ ਰੱਖੇ।
ਪਾਪਾਂ ਦੀ ਸਜ਼ਾ ਮਿਲੀ ਹੋਇਆ ਜੋ ਅੱਲਾ ਨੂੰ ਪਾਇਆ, ਦੋ ਅਣਖੀ ਸੂਰਮਿਆਂ ਚਿੱਟੇ ਦਿਨ ਮੱਸਾ ਝਟਕਾਇਆ।
ਵਿੱਚ ਲੱਗੀ ਮਹਿਫਲ ਦੇ ਸਿੰਘਾਂ ਪਾਤੇ ਆਣ ਖਿਲਾਰੇ, ਚੜ੍ਹ ਕਾਲ ਬਣੀ ਆਇਆ ਦਿਸੇ ਸਿਖਰ ਦੁਪਹਿਰੇ ਤਾਰੇ।
ਪਾਪੀ ਨੂੰ ਕਰਨੀ ਦਾ ਸਿੰਘਾਂ ਆ ਕੇ ਮਜ਼ਾ ਚਖਾਇਆ, ਦੋ ਅਣਖੀ ਸੂਰਮਿਆਂ ਚਿੱਟੇ ਦਿਨ ਮੱਸਾ ਝਟਕਾਇਆ।
ਆ ਵਿੱਚ ਹਰਮੰਦਰ ਦੇ ਚਮਕੀ ਜਾ ਸਿੰਘਾਂ ਦੀ ਝੰਡੀ, ਅਣਖੀ ਵਣਜਾਰਿਆਂ ਨੇ ਕਰਤੀ ਬੰਦ ਪਾਪ ਦੇ ਮੰਡੇ।
ਨਰਕਾਂ ਨੂੰ ਤੋਰ ਦਿੱਤਾ ਜਿੱਥੇ ਨਾ ਕੋਈ ਮੁੜ ਕੇ ਆਇਆ, ਦੋ ਅਣਖੀ ਸੂਰਮਿਆਂ ਚਿੱਟੇ ਦਿਨ ਮੱਸਾ ਝਟਕਾਇਆ।
ਕਰਦਾ ਮਨ ਆਈਆਂ ਰਿਆ ਜਿੰਨੇ ਮੌਜ ਬੜੀ ਸੀ ਮਾਣੀ, ਚੜ੍ਹ ਗਿਆ ਹੱਥ ਸਿੰਘਾਂ ਦੇ ਰਿੜਕਣ ਲੱਗੀ ਤੇਗ ਮਦਾਨੀ।
ਗੰਗੂ ਤੇ ਕੰਬੋ ਕੇ ਸਿੰਘਾਂ ਬਾਪ ਬਾਪ ਦਾ ਟਾਇਆ, ਦੋ ਅਣਖੀ ਸੂਰਮਿਆਂ ਚਿੱਟੇ ਦਿਨ ਮੱਸਾ ਝਟਕਾਇਆ।
ਮੱਸੇ ਦੇ ਤੜੇ ਉੱਤੇ ਲੈ ਗਿਆ ਸਿਰ ਨਜ਼ਰ ਨਾ ਆਵੇ, ਮੱਛੀ ਬਿਨ ਪਾਣੀ ਤੋਂ ਜਿਵੇਂ ਤੜਫੇ ਤੇ ਕੁਰਲਾਵੇ।
ਮੁੜਿਆ ਨਾ ਖਾਲੀ ਹੈ ਚੜ੍ਹ ਕੇ ਜਦੋਂ ਖਾਲਸਾ ਆਇਆ, ਦੋ ਅਣਖੀ ਸੂਰਮਿਆਂ ਚਿੱਟੇ ਦਿਨ ਮੱਸਾ ਝਟਕਾਇਆ।
ਯੁੱਗਾਂ ਤੱਕ ਯਾਦ ਰਹੂ ਸਾਰੇ ਕਰ ਗਏ ਜੋ ਕੁਰਬਾਨੀ, ਇਤਿਹਾਸ ਦੇ ਪੰਨਿਆਂ ਤੇ ਯੋਧੇ ਲਿਖ ਗਏ ਅਮਰ ਕਹਾਣੀ।
ਕੰਬੋਕੇ ਸੁਖਦੇਵ ਸਿਆਂ ਤੇਰੀ ਕਲਮ ਨ ਲਿਖਿਆ ਗਾਇਆ, ਦੋ ਅਣਖੀ ਸੂਰਮਿਆਂ ਚਿੱਟੇ ਦਿਨ ਮੱਸਾ ਝਟਕਾਇਆ।
ਦੋ ਅਣਖੀ ਸੂਰਮਿਆਂ ਚਿੱਟੇ ਦਿਨ ਮੱਸਾ ਝਟਕਾਇਆ।
ਅੰਬ
ਸ਼ਹੀਦ ਬਾਬਾ ਸੁੱਖਾ ਸਿੰਘ ਸਾਹਿਬ ਜੀ ਦੇ ਪ੍ਰਸੰਗ ਦੇ ਵਿੱਚੋਂ ਇੰਨੀ ਕੁ ਹਾਜ਼ਰੀ ਇਹਨਾਂ ਬੱਚਿਆਂ ਦੀ ਪ੍ਰਵਾਨ ਕਰਿਓ। ਸਾਡੇ ਸਤਿਕਾਰਯੋਗ ਬਾਬਾ ਬਲਵਿੰਦਰ ਸਿੰਘ ਜੀ, ਉਹਨਾਂ ਦੇ ਵੱਲੋਂ ਬੇਅੰਤ ਮਾਇਆ ਦੇ ਰੂਪ ਵਿੱਚ ਅਸ਼ੀਰਵਾਦ ਇਹਨਾਂ ਬੱਚਿਆਂ ਨੂੰ ਭੇਜਿਆ ਹੈ। ਗਿਆਨੀ ਦਿਲਬਾਗ ਸਿੰਘ ਜੀ ਬਲੇਰ, ਉਹਨਾਂ ਵੱਲੋਂ ਮਾਇਆ ਭੇਜੀ ਗਈ। ਬਾਬਾ ਹਰਪਾਲ ਸਿੰਘ ਜੀ ਜੋ ਸਟੇਜ ਤੇ ਹਾਜ਼ਰੀ ਨਿਭਾ ਰਹੇ ਨੇ, ਉਹਨਾਂ ਵੱਲੋਂ ਮਾਇਆ ਆਈ ਹੈ। ਮਹਾਂਪੁਰਖ ਬਾਬਾ ਜੀ ਬਾਬਾ ਚਤਰ ਸਿੰਘ ਸਾਹਿਬ, ਉਹਨਾਂ ਮਹਾਂਪੁਰਖਾਂ ਵੱਲੋਂ ਬੇਅੰਤ ਮਾਇਆ ਦੇ ਗੱਫੇ ਭੇਜੇ ਗਏ ਨੇ। ਬਾਬਾ ਸੁਖਚੈਨ ਸਿੰਘ ਜੀ ਬੌਲੀ ਸਾਹਿਬ ਵਾਲੇ ਮਹਾਂਪੁਰਖ, ਉਹਨਾਂ ਵੱਲੋਂ ਮਾਇਆ ਆਈ ਹੈ। ਗੁਰ ਕਮਲ ਸਿੰਘ ਜੀ, ਉਹਨਾਂ ਦੇ ਨਾਮ ਤੋਂ 200 ਰੁਪਏ ਉਹਨਾਂ ਦੇ ਬੀਬੀ ਜੀ ਭੇਜ ਕੇ ਗਏ ਨੇ। ਸਤਿਗੁਰੂ ਜੀ ਕਿਰਪਾ ਕਰਨ, ਸਾਰਿਆਂ ਦੀ ਚੜ੍ਹਦੀ ਕਲਾ ਕਰਨ। ਭਾਈ ਬੂਟਾ ਸਿੰਘ ਜੀ, ਭਾਈ ਸੁਖਦੇਵ ਸਿੰਘ ਜੀ ਜਿਹੜੇ ਸਟੇਜ ਤੇ ਹਾਜ਼ਰੀ ਨਿਭਾ ਰਹੇ, ਉਹਨਾਂ ਵੱਲੋਂ ਮਾਇਆ ਆਈ ਹੈ। ਖਾਲਸਾ ਸਾਊਂਡ ਮਾੜੀ ਮੇਗਾ ਵਾਲੇ ਜਿਹੜੇ ਵੀਰ ਜੀ ਸਾਊਂਡ ਦੀ ਸੇਵਾ ਨਿਭਾ ਰਹੇ, ਬਹੁਤ ਵਧੀਆ ਸਾਊਂਡ ਹੈ, ਉਹਨਾਂ ਵੱਲੋਂ ਮਾਇਆ ਭੇਜੀ ਗਈ ਹੈ। ਸਤਿਗੁਰੂ ਜੀ ਕਿਰਪਾ ਕਰਨ। ਸਾਡੇ ਬਿੱਟੂ ਵੀਰ ਜੀ ਭਿੱਖੀਵਿੰਡ ਤੋਂ, ਉਹਨਾਂ ਵੱਲੋਂ ਬੇਅੰਤ ਮਾਇਆ ਇਸ ਜਥੇ ਨੂੰ ਭੇਜੀ ਜਾਂਦੀ। ਸਤਿਗੁਰੂ ਜੀ ਕਿਰਪਾ ਕਰਨ, ਸਾਰਿਆਂ ਦੀਆਂ ਦਿੱਤੀਆਂ ਹੋਈਆਂ ਮਾਇਆ ਦਰ ਤੇ ਪ੍ਰਵਾਨ ਕਰਨ, ਹਾਜ਼ਰੀਆਂ ਦਰ ਤੇ ਪ੍ਰਵਾਨ ਕਰਨ। ਸਾਧ ਸੰਗਤ ਜੀ ਕਿਰਪਾ ਕਰਿਓ, ਅਰਦਾਸ ਬੇਨਤੀ ਕਰਿਓ ਇੱਕ ਇਹਨਾਂ ਬੱਚਿਆਂ ਦੇ ਸਿਰ ਤੇ ਇਸੇ ਤਰ੍ਹਾਂ ਸਤਿਗੁਰੂ ਜੀ ਮਿਹਰ ਭਰਿਆ ਹੱਥ ਰੱਖ ਕੇ ਕਵੀਸ਼ਰੀ ਦੀ ਦਾਤ ਇਹਨਾਂ ਬੱਚਿਆਂ ਦੀ ਝੋਲੀ ਵਿੱਚ ਪਾਉਣ। ਆਓ ਸ਼ਹੀਦ ਬਾਬਾ ਤਾਰਾ ਸਿੰਘ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਵਾਂ ਤਾਰਾ ਸਿੰਘ ਦੇ ਵਿਦਿਆਰਥੀਆਂ ਦੇ ਕਵੀਸ਼ਰ ਜਥੇ ਨੂੰ ਬੁਲਾਓ ਫਤਿਹ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।